ਜਿਸ ਦੇ ਵਿੱਚ ਸਾਡੇ ਅੱਧੀ ਨਾਲੋਂ ਵੱਧ ਕੈਬਨਿਟ, ਮੇਰੇ ਕੈਬਨਿਟ ਦੇ ਕੁਲੀਗ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸ਼੍ਰੀ ਵਰਿੰਦਰ ਗੋਇਲ ਜੀ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਸਰ ਲਾਲਜੀਤ ਸਿੰਘ ਜੀ ਭੁੱਲਰ, ਅਹ ਸੋਹਣ ਸਾਹਿਬ, ਤਰਨਪ੍ਰੀਤ ਸੋਹਣ ਜੀ, ਅਹ ਮੁੰਡੀਆਂ ਜੀ, ਸਾਡੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸਾਡੇ ਐਮਐਲਏ ਸਾਹਿਬ ਅਹ ਗੁਰਦਿੱਤ ਸੇਖੋਂ ਜੀ ਔਰ ਸਾਡੇ ਆਰਗੇਨਾਈਜੇਸ਼ਨ ਤੋਂ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੀ ਦੀ ਸਾਰੀ ਸਮੁੱਚੀ ਟੀਮ ਪਾਰਟੀ ਦੀ ਔਰ ਸਰਕਾਰ ਦੀ ਅੱਜ ਡੱਲੇਵਾਲ ਸਾਹਿਬ ਕੋਲ ਆਈ ਸੀ ਇੱਕ ਗੁਜ਼ਾਰਿਸ਼ ਲੈ ਕੇ, ਇੱਕ ਬੇਨਤੀ ਲੈ ਕੇ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਪਹਿਲਾਂ ਤਕਰੀਬਨ ਸਵਾ ਸਾਲ ਸਮੁੱਚਾ ਪੰਜਾਬ ਕਿਸਾਨ ਔਰ ਮਜ਼ਦੂਰ ਅਹ ਦੇਸ਼ ਦੀਆਂ ਬਰੂਹਾਂ ਦੇ ਉੱਪਰ ਬੈਠੇ ਰਹੇ ਦਿੱਲੀ ਦੇ ਵਿੱਚ, ਤੇ ਉਸ ਸੰਘਰਸ਼ ਨੇ, ਉਸ ਲੰਬੇ ਚੱਲੇ ਸੰਘਰਸ਼ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਵਾਅਦੇ ਕੀਤੇ ਉਹਨਾਂ ਨੇ, ਪਰ ਹਜੇ ਤੱਕ ਉਹ ਵਾਅਦੇ ਵਫਾ ਨਹੀਂ ਹੋਏ ਹੈਗੇ, ਜਿਹਦੀ ਵਜ੍ਹਾ ਕਰਕੇ ਮਜਬੂਰੀ ਵਸ ਡੱਲੇਵਾਲ ਸਾਹਿਬ ਉਹਨਾਂ ਨੂੰ, ਇਹਨਾਂ ਦੀ ਜਥੇਬੰਦੀ ਨੂੰ ਔਰ ਦੂਸਰੀ ਜਥੇਬੰਦੀ ਪੰਧੇਰ ਸਾਹਿਬ ਦੀ ਜੋ ਸ਼ੰਭੂ ਬਾਰਡਰ ਤੇ ਬੈਠੀ ਹੈ, ਸੋ ਫਿਰ ਦੁਬਾਰਾ ਮੁੜ ਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ। ਔਰ ਇਸੇ ਦੇ ਚੱਲਦੇ ਡੱਲੇਵਾਲ ਸਾਹਿਬ ਨੂੰ ਅੱਜ ਬੜਾ ਲੰਬਾ ਸਮਾਂ ਹੋ ਗਿਆ ਹੈ, ਹੱਕੀ ਮੰਗਾਂ ਦੇ ਲਈ ਹੈ, ਪੰਜਾਬ ਦੇ ਸਰਵਾਈਵਲ ਦੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਨੇ। ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ, ਸਮੁੱਚੇ ਪੰਜਾਬ ਨੂੰ ਪਤਾ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਹ ਸੰਘਰਸ਼ ਜਾਰੀ ਰੱਖੋ। ਪੰਜਾਬ ਸਰਕਾਰ ਅੱਜ ਅੱਧੀ ਨਾਲੋਂ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ।
ਥੱਲੇ ਥੱਲੇ ਥੱਲੇ, ਹੱਥ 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 ਥੱਲੇ।
ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ ਤੇ ਉਸ ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ ਕਿਉਂਕਿ ਸਾਰੀ ਸਰਕਾਰ, ਸਾਰੀ aam admi party ਉਹਨਾਂ ਦੇ ਨਾਲ ਹੈ, ਉਹਨਾਂ ਦੇ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ, ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ, ਗੂੰਗੀ ਹੈ, ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ, ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ। ਪਰ ਜੋ ਮੁੱਢਲੀ ਗੱਲ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ, ਉਹਦੇ ਲਈ ਉਚੇਚੇ ਤੌਰ ਤੇ ਅਸੀਂ ਡਾਕਟਰ ਬਲਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ। ਉਨੀ ਕੁ ਬੇਨਤੀ ਅਸੀਂ ਡੱਲੇਵਾਲ ਸਾਹਿਬ ਨਾਲ ਅ, ਅ, ਕੀਤੀ ਹੈ ਤੇ ਅ, ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਮੁੱਚਾ ਪੰਜਾਬ, ਸਮੁੱਚੀ ਪਾਰਟੀ, ਸਮੁੱਚੀ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਅ, ਪੰਜਾਬ ਸਰਕਾਰ ਵੱਲੋਂ, ਪਾਰਟੀ ਵੱਲੋਂ ਜੋ ਬਣ ਪਾਏਗਾ, ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਅ, ਸਾਰੀ ਕਿਸਾਨੀ ਨੂੰ ਬਚਾਉਣ ਦੇ ਲਈ ਅਸੀਂ ਵਚਨਬੱਧ ਹਾਂ। ਇਹ ਬੇਨਤੀ ਅੱਜ ਅਸੀਂ ਲੈ ਕੇ ਡੱਲੇਵਾਲ ਸਾਹਿਬ ਕੋਲ ਆਏ ਸੀਗੇ ਔਰ ਅ, ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ, ਮੈਨੂੰ ਅ, ਲੱਗਦਾ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਹੈ ਜਿਹੜੀ ਉਹ ਸਵੀਕਾਰ ਕਰਨਗੇ। ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਆਏ ਸੀ।
ਸਰ, ਅੰਦਰ ਗੱਲਬਾਤ ਕੀ ਹੋਈ ਹੈ?
ਅਮਨ ਜੀ, ਸਿਹਤ ਬੜੀ ਨਾਜ਼ੁਕ ਹੈ, ਡਾਕਟਰਾਂ ਨੇ ਕਹਿਤਾ ਕਦੇ ਵੀ ਕੁਝ ਹੋ ਸਕਦਾ। ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ ਤੇ ਅੱਜ ਤੁਸੀਂ ਦੇਖਿਆ, ਉਹਨਾਂ ਦੇ ਹਾਲਾਤ ਦੇਖੇ ਨੇ?
ਦੇਖੋ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ, ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਹੈ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਅਹ, ਨੂੰ ਅਹ, ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
ਪੰਜਾਬ ਚੈਨਲ ਤਿਆਰ ਕੀਤਾ ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ, ਕਿਉਂਕਿ ਤੀਹ ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ news
ਸਰ, ਹੋਰ ਕੋਈ ਗੱਲਬਾਤ ਹੋਈ ਹੈ?
ਦੇਖੋ, ਉਹਦੇ ਬਾਰੇ ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ।
ਸਾਹਮਣੇ ਨਹੀਂ ਆਈ।
ਅਹ ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਅਹ, ਸਾਡੇ ਸਾਰੇ ਮੈਂਬਰਸ ਪਾਰਲੀਮੈਂਟ ਦੇ ਜਿੱਥੇ ਖੁਦ ਅਹ, ਪ੍ਰਧਾਨ ਮੰਤਰੀ ਮੌਜੂਦ ਸੀਗੇ।